ਸਤਨਾਮ ਵਾਹਿਗੁਰੂ ਸਾਹਿਬ ਜੀਓ। ਕਿਛ ਰੂਪ ਨਾਹੀ, ਕਿਛ ਜਾਤ ਨਾਹੀ, ਕਿਛ ਢੰਗ ਨਾ ਮੇਰਾ। ਕਿਆ ਮੂੰਹ ਲੈ ਬੋਲਾਂ ਗੁਣ ਵਿਹੂਣ, ਨਾਮ ਜਪਿਆ ਨਾ ਤੇਰਾ। ਹਉ ਪਾਪੀ ਸੰਗ ਗੁਰ ਉਬਰੇ, ਪੁੰਨ ਸਤਿਗੁਰ ਕੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਦੇ ਨਾਲ ਭਗਤ ਨਾਮਦੇਵ ਜੀ ਦੇ ਪਵਿੱਤਰ ਸ਼ਬਦ ਦੀ ਵਿਚਾਰ ਕਰਨ ਲੱਗੇ ਹਾਂ, ਜੋ ਕਿ ਬਾਬਾ ਨਾਮਦੇਵ ਜੀ ਆਪਣੇ ਇਸ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਨੇ, ਰਹਿਮਤ ਕਰਦੇ ਹਨ ਕਿ ਪ੍ਰਮਾਤਮਾ ਵਾਹਿਗੁਰੂ ਜੋ ਅਕਾਲ ਪੁਰਖ ਹੈ, ਉਹ ਜਿਹੜੇ ਉਹਦੀ ਬੰਦਗੀ ਕਰਦੇ ਨੇ, ਉਸ ਦਾ ਨਾਮ ਜਪਦੇ ਹਨ, ਉਹਨਾਂ ਦੇ ਕਾਰਜ ਸਵਾਰਦਾ ਹੈ ਤੇ ਔਰ ਆਪਣੀ ਸੰਗਤ ਦੇ ਰਾਹੀਂ, ਆਪਣੇ ਸੇਵਕਾਂ ਦੇ ਰਾਹੀਂ ਜਿਹੜੇ ਉਹਨੂੰ ਚੰਗੇ ਲੱਗਦੇ ਨੇ, ਉਹਨਾਂ ਦੀ ਡਿਊਟੀ ਲਾਉਂਦਾ ਹੈ। ਜਿਵੇਂ ਕਹਿਣ ਲੱਗੇ ਇੱਕ ਗਰੀਬ ਘਰ ਦਾ ਬੱਚਾ ਸੀ ਤੇ ਔਰ ਉਸ ਦੇ ਪੈਰਾਂ ਦੇ ਵਿੱਚ ਕੋਈ ਜੋੜਾ ਨਹੀਂ ਸੀ, ਸਰਦੀ ਦਾ ਮੌਸਮ, ਅੰਮ੍ਰਿਤ ਵੇਲੇ ਮਾਂ ਕਹਿ ਦਿਆ ਕਰੇ ਕਿ ਜਾ ਦੁੱਧ ਲੈ ਕੇ ਆ, ਤੇ ਪਰ ਨੰਗੇ ਪੈਰੀ ਜਦੋਂ ਜਾਂਦਾ ਦੁਕਾਨ ਤੇ, ਤੇ ਕਦੇ ਉਹਨੇ ਆਪਣੀ ਮਾਂ ਨੂੰ ਵੀ ਨਹੀਂ ਇਹ ਕਿਹਾ ਸੀ ਕਿ ਮੈਨੂੰ ਪੈਰਾਂ ਵਿੱਚ ਕੋਈ ਜੋੜਾ ਜੁੱਤੀ ਲੈ ਕੇ ਦਿਓ, ਕਿਉਂਕਿ ਉਹਨੂੰ ਪਤਾ ਸੀ ਘਰ ਦੇ ਹਾਲਾਤ ਗਰੀਬੀ ਹੈ, ਹੋਰ ਵੀ ਮੇਰੇ ਛੋਟੇ ਭੈਣ ਭਰਾ ਬੱਚੇ ਹਨ, ਮਾਂ ਕਿੱਥੋਂ ਲੈ ਕੇ ਦੇਵੇਗੀ। ਪਰ ਉਹਨੇ ਤੁਰਨ ਲੱਗੇ ਨੇ, ਕਹਿਣ ਲੱਗੇ, ਕਹਿਦਾ ਕਹਿੰਦਾ ਪਰਮਾਤਮਾ ਵਾਹਿਗੁਰੂ ਅੱਲਾ ਕਿਰਪਾ ਕਰ ਮੈਨੂੰ ਪੈਰਾਂ ਵਾਸਤੇ ਜੋੜੇ ਹੀ ਲੈ ਦਿਓ। ਤੇ ਜਦੋਂ ਜਾ ਰਿਹਾ ਕੋਈ ਗੱਡੀ ਤੇ ਕਾਰ ਤੇ ਜਾ ਰਿਹਾ ਸੀ ਨੌਜਵਾਨ, ਉਸਨੇ ਦੇਖਿਆ ਗੱਡੀ ਰੋਕ ਕੇ ਤੇ ਉਹਨੇ ਸੋਚਿਆ ਜੇ ਜਿਹਾ ਆਪਦਾ ਬੱਚਾ ਚਲੋ ਉਹ ਜਿਹਾ ਇਹ ਹੈ। ਉਹਨੂੰ ਸ- ਦੁਕਾਨ ਤੇ ਲੈ ਗਿਆ, ਕਹਿਣ ਲੱਗਿਆ ਬੇਟਾ ਲੈ ਆਪਣੇ ਪੈਰਾਂ 'ਚ ਬੂਟ ਪਾ। ਜਦੋਂ ਬੂਟ ਪਾ ਦਿੱਤੇ ਤੇ ਉਸਨੇ ਪੁੱਛਿਆ, ਕਹਿੰਦਾ ਅੰਕਲ ਜੀ ਤੁਸੀਂ ਰੱਬ ਹੋ? ਉਹ ਕਹਿਣ ਲੱਗਿਆ ਨਹੀਂ ਬੱਚਾ ਮੈਂ ਰੱਬ ਨਹੀਂ। ਕਹਿਣ ਲੱਗਾ ਮੈਂ ਤੇ ਰੱਬ ਨੂੰ ਕਿਹਾ ਸੀ ਕਿ ਮੈਨੂੰ ਜੋੜੇ ਲੈ ਕੇ ਦੇ। ਤੇ ਇਸ ਤਰੀਕੇ ਨਾਲ ਰੱਬ ਵੀ ਉਹਨਾਂ ਦੀ ਸੇਵਾ, ਜਦੋਂ ਕੋਈ ਰੱਬ ਤੋਂ ਮੰਗਦਾ, ਜਦੋਂ ਰੱਬ ਦਾ ਕੋਈ ਆਸਰਾ ਤੱਕਦਾ ਤੇ ਰੱਬ ਆਪਣੇ ਪਿਆਰਿਆਂ ਨੂੰ ਹੀ ਉਹਨਾਂ ਕੋਲੇ ਭੇਜਦਾ, ਉਹਨਾਂ ਦੇ ਕਾਰਜ ਫਿਰ ਉਹੀ ਸਵਾਰਦੇ ਨੇ। ਸੋ ਬਾਬਾ ਨਾਮਦੇਵ ਜੀ ਕਹਿ ਰਹੇ ਨੇ, ਘਰ ਚੌਥਾ ਸੋਰਠ ਪਾੜ ਪੜੋਸਨ ਪੂਛ ਲੈ ਨਾਮਾ ਕਾਪੇ ਛਾਨ ਛਵਾਈਓ। ਕਹਿਣ ਲੱਗੇ ਬਾਬੇ ਨਾਮਦੇਵ ਨੇ ਛੱਪਰੀ ਬਣਾਈ ਔਰ ਕੁਝ ਲੋਕਾਂ ਦੀ ਮਨੌਤ ਸੀ ਕਿ ਪਰਮਾਤਮਾ ਨੇ ਆਪ ਬਣਾਈ ਆ ਕੇ। ਤੇ ਵਿਦਵਾਨਾਂ ਦੀ ਰਾਏ ਇਹ ਹੈ ਕਿ ਜਿਵੇਂ ਦਰਬਾਰ ਸਾਹਿਬ ਅੰਮ੍ਰਿਤਸਰ ਆਪਣੀ ਸੰਗਤ ਬਣਾ ਨੇ ਬਣਾਇਆ ਤੇ ਫਿਰ ਉਹ ਇੱਥੋਂ ਤੱਕ ਮੰਨਿਆ ਗਿਆ ਕਿ ਉੱਥੇ ਖੁਦ ਪਰਮਾਤਮਾ ਵੀ ਆਇਆ ਉੱਥੇ ਸੇਵਾ ਕਰਨ ਵਾਸਤੇ। ਰੱਬ ਰੂਪ ਆਪ ਵੀ ਪਰਮਾਤਮਾ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਇਸੇ ਤਰ੍ਹਾਂ ਬਾਬੇ ਨਾਮਦੇਵ ਦੀ ਛੱਪਰੀ ਟੁੱਟ ਗਈ ਸੀ, ਘਰ ਡਿੱਗ ਪਿਆ ਸੀ ਤੇ ਕਹਿਣ ਲੱਗੇ ਜਿਹੜੇ ਰੱਬ ਨਾਲ ਜੁੜੀਆਂ ਰੂਹਾਂ ਸੀ, ਸਾਧ ਸੰਗਤ ਸੀ ਤੇ ਵਿੱਚ ਮਿਸਤਰੀ ਸੀ ਜਿਹੜੇ ਰੱਬ ਨਾਲ ਜੁੜੇ ਹੋਏ ਸੀ, ਉਹਨਾਂ ਨੇ ਫਿਰ ਜਿੱਥੇ ਇੱਕ ਤਾਂ ਆਪਾਂ ਮਜ਼ਦੂਰੀ ਲੈ ਕੇ ਕੰਮ ਕਰਦੇ ਹਾਂ ਉੱਥੇ ਹੋਰ ਗੱਲ ਹੁੰਦੀ ਹੈ, ਜਿੱਥੇ ਆਪਾਂ ਸੇਵਾ ਕਰਦੇ ਉੱਥੇ ਬੜੀ ਪ੍ਰੀਤ ਨਾਲ ਪਿਆਰ ਨਾਲ ਬੰਦਾ ਸੇਵਾ ਕਰਦਾ ਹੈ। ਤੇ ਉਹਨਾਂ ਨੇ ਬੜੀ ਰੀਝ ਨਾਲ ਭਾਵ ਨਾਮਦੇਵ ਦਾ ਘਰ ਬਣਾਇਆ, ਬਹੁਤ ਸੋਹਣਾ ਘਰ ਬਣਾਇਆ, ਜਿਵੇਂ ਕਰਤਾ ਪੁਰਖ ਆਪ ਆ ਕੇ ਖਲੋ ਗਿਆ ਵਿੱਚ ਆ ਕੇ, ਆਪ ਰੱਬ ਨੇ ਬਣਾਇਆ। ਤੇ ਉਹਦੀ ਗਵਾਂਢਣ ਸੀ ਜਿਹੜੀ ਬੜੀ ਤਕੜੀ ਸੀ, ਘਰੋਂ ਅਮੀਰ ਸੀ। ਉਸਨੇ ਨਾਮਦੇਵ ਨੂੰ ਪੁੱਛਿਆ, ਕਹਿਣ ਲੱਗੀ ਨਾਮਦੇਵ ਵੀ ਕਿਹੜੇ ਮਿਸਤਰੀ ਨੇ ਇੰਨੀ ਸੋਹਣੀ ਤੇਰਾ ਘਰ ਬਣਾਇਆ, ਛੰਨ ਬਣਾਈ ਹੈ, ਤੂੰ ਸਾਨੂੰ ਵੀ ਦੱਸ ਦੇ, ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇਊਂਗੀ ਮੈਂ, ਦੁੱਗਣੇ ਪੈਸੇ ਦੇਊਂਗੀ ਤੇਰੇ ਨਾਲੋਂ, ਵੀ ਮੈਨੂੰ ਦੱਸ। ਕਹਿਣ ਲੱਗੇ ਪਾੜ ਪੜੋਸਨ ਪੜੋਸਨ ਪੂਛ ਲੈ ਨਾਮ ਨਾਮੇ ਨੂੰ ਪੁੱਛਦੀ ਹੈ, ਕਾਪੇ ਛਾਣ ਛਵਾਈਓ। ਛਾਣ ਦਾ ਮਤਲਬ ਝੋਪੜੀ ਛੱਪਰੀ ਕੀ ਤੋਂ ਬਣਵਾਈ ਹੈ। ਤੋਪੇ ਦੁੱਗਣੀ ਮਜ਼ਦੂਰੀ ਦੇਊਂ, ਤੇਰੇ ਤੋਂ ਦੁੱਗਣੇ ਪੈਸੇ ਦੇ ਦੂੰਗੀ। ਹਾਂ ਮੋਕੋ ਬੇਡੀ ਦਿਓ ਬਤਾਈਓ, ਮੈਨੂੰ ਉਹ ਬੇਡੀ ਬਤਾ, ਮੈਨੂੰ ਉਹ ਮਿਸਤਰੀ ਦੱਸ ਕਿਹਨੇ ਬਣਾਈ ਹੈ। ਬਾਬਾ ਨਾਮਦੇਵ ਜੀ ਕਹਿੰਦੇ ਰੀ ਬਾਈ ਬੇਡੀ ਦੇਣ ਨਾ ਜਾਈ, ਦੇਖ ਬੇਡੀ ਰਿਓ ਸਮਾਈ, ਹਮਾਰੇ ਬੇਡੀ ਪ੍ਰਾਣ ਆਧਾਰ। ਬਾਬਾ ਨਾਮਦੇਵ ਜੀ ਕਹਿੰਦਾ ਜਿਹੜੇ ਮਿਸਤਰੀ ਸਾਡੇ ਬਣਾ ਕੇ ਗਏ ਆ ਨਾ, ਉਹ ਦਿੱਤੇ ਨਹੀਂ ਜਾਂਦੇ ਤੇ ਨਾ ਹੀ ਉਹ ਮਜ਼ਦੂਰੀਆਂ ਮੰਗਦੇ ਨੇ। ਉਹ ਤਾਂ ਪ੍ਰੇਮ ਦੇ ਭੁੱਖੇ ਨੇ, ਉਹਨਾਂ ਨੂੰ ਤਾਂ ਪ੍ਰੇਮ ਪਿਆਰ ਚਾਹੀਦਾ। ਜਿੱਥੇ ਉਹਨਾਂ ਨੂੰ ਕੋਈ ਯਾਦ ਕਰਦਾ, ਜਿਹੜਾ ਉਹਨਾਂ ਦਾ ਨਾਮ ਜਪਦਾ ਪਰਮੇ ਉਸ ਪਰਮਾਤਮਾ ਦਾ, ਉੱਥੇ ਉਹ ਆਪ ਆ ਕੇ ਆਪਣੀ ਸੰਗਤ ਦੇ ਸਮੇਤ ਆ ਕੇ ਉਹਦਾ ਕਾਰਜ ਸਵਾਰਦਾ ਹੈ। ਸੋ ਪਰਮਾਤਮਾ ਦੇ ਗੁਣ ਗਾ ਰਹੇ ਨੇ, ਕਹਿਣ ਲੱਗੇ ਬੇਡੀ ਪ੍ਰੀਤ ਮਜ਼ਦੂਰੀ ਮੰਗੇ ਜੋ ਕੋਈ ਸ਼ਾਨ ਛੁਆਵੇ। ਉਹ ਪਰ ਉਹ ਬੇਡੀ ਜਿਹੜਾ ਮਿਸਤਰੀ ਤੂੰ ਮੈਥੋਂ ਮੰਗਦੀ ਹੈ ਭੈਣ, ਕਹਿਣ ਲੱਗੇ ਉਹ ਉਹਦੇ ਤੋਂ ਜੇ ਛੰਨ ਬਣਾਉਣੀ ਆ ਉਹ ਤਰਖਾਨ ਤੋਂ, ਤੇ ਉਹ ਕਹਿਣ ਲੱਗੇ ਮਜ਼ਦੂਰੀ ਨਹੀਂ ਮੰਗਦਾ ਗਾ, ਉਹ ਤਾਂ ਪ੍ਰੀਤ ਦੀ ਮਜ਼ਦੂਰੀ ਮੰਗਦਾ, ਪਿਆਰ ਦੀ ਮਜ਼ਦੂਰੀ ਮੰਗਦਾ। ਜਿਹੜਾ ਉਹਨੂੰ ਪ੍ਰੀਤ ਕਰਦਾ, ਜਿਹੜਾ ਉਹਨੂੰ ਪਿਆਰ ਕਰਦਾ ਤੇ ਉਹ ਉਹਦੀ ਆ ਕੇ ਕਾਰਜ ਸਵਾਰਦਾ। ਪਰ ਉਹ ਲੈਂਦਾ ਕੀ ਹੈ? ਕਹਿਣ ਲੱਗੇ ਲੈਂਦਾ ਇਹ ਹੈ, ਲੋਗ ਕੁਟੰਬ ਸਭੂ ਤੇ ਤੋਰੇ ਤੋ ਆਪਨ ਬੇਟੀ ਆਵੇ। ਕਹਿਣ ਲੱਗੇ ਇੱਕ ਤਾਂ ਜਿਹੜੇ ਲੋਕਾਂ ਨਾਲ ਆਪਾਂ ਜੁੜੇ ਬੈਠੇ ਹਾਂ, ਲੋਕਾਂ ਨਾਲ ਪਰਿਵਾਰਾਂ ਨਾਲ ਪਿਆਰ ਬਣਾਈ ਬੈਠੇ ਹਾਂ, ਕੁਟੰਬ ਨਾਲ ਜੁੜੇ ਹੋਏ ਹਾਂ, ਇਹਨਾਂ ਨਾਲੋਂ ਭਾਈ ਤੋੜਨੀ ਪੈਂਦੀ ਹੈ।
ਇਹਨਾਂ ਨਾਲੋਂ ਪ੍ਰੀਤ ਤੋੜਨੀ ਪੈਂਦੀ ਹੈ, ਉਹਦੇ ਨਾਲ ਪ੍ਰੀਤ ਲਾਉਣੀ ਪੈਂਦੀ ਆ। ਨਾਮੇ ਕਾ ਚਿੱਤ ਹਰ ਸਿਉ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ। ਇਹਨਾਂ ਨਾਲ ਉਤਲੇ ਮਨੋਂ ਜ਼ਰੂਰ ਰੱਖੋ, ਠਾਠਾ ਬੱਗਾ ਰੱਖੋ, ਪਰ ਜੇ ਆਪਾਂ ਸਾਰੀ ਜ਼ਿੰਦਗੀ ਇਹਨਾਂ ਪਿੱਛੇ ਲਾ ਦਿੱਤੀ ਫਿਰ ਉਹ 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 ਤਰਖਾਨ ਨਹੀਂ ਆਉਂਦਾ ਛੱਪਰੀ ਬਣਾਉਣ। ਕਹਿੰਦੇ ਲੋਕ ਕੁਟੰਬ ਸਭੂ ਤੇ ਤੋਰੇ ਤੋ ਆਪਨ ਬੇਡੀ ਆਵੇ, ਤਾਂ ਤੇਰੇ ਘਰੇ ਉਹ ਤਰਖਾਨ, ਉਹ ਪਰਮਾਤਮਾ ਆਊਗਾ। ਜਿਵੇਂ ਤਰਖਾਨ ਲਾਲੋ ਦੇ ਘਰੇ ਗੁਰੂ ਨਾਨਕ ਸਾਹਿਬ ਗਏ ਸੀ, ਉਹ ਬਾਰ ਬੰਦ ਕਰੀ ਬੈਠਾ ਸੀ, ਲੋਕਾਂ ਨਾਲੋਂ ਤੋੜੀ ਬੈਠਾ ਸੀ, ਬਸ ਕਿਰਤ ਪੇਟ ਭਰਨ ਵਾਸਤੇ ਕਿਰਤ ਕਰ ਰਿਹਾ ਸੀ, ਨਾਮ ਪਰਮਾਤਮਾ ਦਾ ਜਪ ਰਿਹਾ ਸੀ, ਤਾਂ ਹੀ ਕੁੰਡਾ ਖੜਕਾਇਆ ਉਹਦੇ ਭਾਈ ਲਾਲੋ ਦਾ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਐਸੋ ਬੇਡੀ ਵਰਨ ਸਕੂੰ ਸਭ ਅੰਤਰ ਸਭ ਠਾਈਓ। ਕਹਿੰਦੀ ਫਿਰ ਉਹਦਾ ਘਰ ਦੱਸ ਕਿੱਥੇ ਆ, ਮੈਂ ਉਹਨੂੰ ਜਾ ਕੇ ਬੁਲਾਵਾਂ, ਬੰਦੇ ਭੇਜਾਂ, ਮੈਂ ਲੈ ਕੇ ਆਈਏ। ਉਹ ਕਹਿਣ ਲੱਗੇ ਉਹ ਹਰ ਥਾਂ ਤੇ ਹੈ, ਜਿੱਥੇ ਤੂੰ ਖੜੀ ਹੈ ਇੱਥੇ ਵੀ ਹੈ, ਉਹ ਹਰ ਜਗ੍ਹਾ ਤੇ ਮੌਜੂਦ ਆ। ਉਹ ਤਰਖਾਨ, ਉਹ ਮਿਸਤਰੀ, ਉਹਨੂੰ ਲੱਭਣ ਦੀ ਲੋੜ ਨਹੀਂ ਪੈਂਦੀ ਆ, ਉਹਨੂੰ ਤੇ ਯਾਦ ਕਰਨਾ ਪੈਂਦਾ। ਕਹਿਣ ਲੱਗੇ ਫਿਰ ਕਿਵੇਂ ਯਾਦ ਕਰੀਏ? ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ ਪੁੱਛੇ ਕਹਿ ਨ ਜਾਈਓ। ਕਹਿਣ ਲੱਗੇ ਭਾਈ ਜਿਵੇਂ ਕੋਈ ਗੂੰਗਾ ਬੰਦਾ ਅੰਮ੍ਰਿਤ ਰਸ ਭਾਵ ਸੋਹਣੀਆਂ ਸੁੰਦਰ ਰਸ ਭਰੀਆਂ ਮਠਿਆਈਆਂ ਖਾ ਲਵੇ ਤੇ ਉਹ ਉਹ ਤੋਂ ਪੁੱਛਿਆ ਜਾਵੇ ਕਿ ਵੀ ਇਹ ਕਿੰਨੇ ਕੁ ਸਵਾਦ ਹੈ, ਉਹ ਕਿਵੇਂ ਦੱਸ ਸਕਦਾ ਕਿ ਉਸ ਰਸ ਨੂੰ, ਜਿਹੜੇ ਨੂੰ ਉਹਨੇ ਰਸ ਨੂੰ ਮਾਣਿਆ, ਉਹ ਰਸ ਕੋਈ ਮਾਣ ਸਕਦਾ? ਜਿਵੇਂ ਆਪਾਂ ਹੁਣ ਕਿਤੇ ਕੋਈ ਪ੍ਰੋਗਰਾਮ ਤੇ ਸੰਗਤ ਤੇ ਗਏ ਹਾਂ, ਕੋਈ ਚੰਗਾ ਕੀਰਤਨ ਵਾਲਾ, ਕੋਈ ਚੰਗਾ ਕਥਾ ਕਰਨ ਵਾਲਾ ਪਹੁੰਚਿਆ ਤੇ ਆਪਾਂ ਉੱਥੇ ਦੋ ਘੰਟੇ ਆਨੰਦ ਮਾਣਿਆ, ਰਸ ਮਾਣਿਆ, ਤੇ ਆਪਾਂ ਉਹ ਜਿਹੜਾ ਰਸ ਮਾਣਿਆ, ਆਨੰਦ ਮਾਣਿਆ, ਆਪਾਂ ਨੂੰ ਘਰੇ ਆਇਆਂ ਨੂੰ ਘਰ ਦੇ ਪੁੱਛਣ ਵੀ ਕਿੰਨਾ ਕੁ ਰਸ ਆਇਆ, ਕਿੰਨਾ ਕੁ ਆਨੰਦ ਆਇਆ, ਆਪਾਂ ਇੰਨਾ ਕਹਿ ਸਕਦੇ ਹਾਂ ਕਿ ਬਹੁਤ ਆਇਆ, ਪਰ ਜਿੰਨਾ ਆਪਾਂ ਮਾਣਿਆ, ਜਿਹੜਾ ਆਪਾਂ ਨੂੰ ਆਇਆ, ਉਹ ਤਾਂ ਨਹੀਂ ਬਿਆਨ ਕੀਤਾ ਜਾ ਸਕਦਾ। ਸੋ ਇਸ ਕਰਕੇ ਕਹਿਣ ਲੱਗੇ ਭਾਈ ਉਹ ਉਹ ਨਹੀਂ ਬਿਆਨ ਕੀਤਾ ਜਾ ਸਕਦਾ, ਉਹ ਤੇ ਗੂੰਗੇ ਦੇ ਮਠਿਆਈ ਖਾਣ ਵਾਲੀ ਗੱਲ ਆ, ਪੁੱਛੇ ਤੇ ਕੀ ਕਹੀਏ। ਕਹਿਣ ਲੱਗੇ ਬਸ ਉਹ ਤਾਂ ਕਹਿਣ ਲੱਗੇ ਬੇਡੀ ਕੇ ਗੁਣ ਸੁਣਦੀ ਬਾਈ ਜਲਦ ਬਾਂਧ ਧਰੂ ਥਾਪਿਓ। ਉਹ ਬੇਡੀ ਜਿਹੜਾ ਮਿਸਤਰੀ, ਜਿਹੜਾ ਤਰਖਾਨ ਦੀ ਮੈਂ ਗੱਲ ਕਰਦਾ ਨਾ, ਉਹ ਬਹੁਤ ਵੱਡੀ ਰਹਿਮਤ ਕਰਨ ਵਾਲਾ ਹੈ। ਕਹਿਣ ਲੱਗੇ ਉਸਨੇ ਧਰੂ ਭਗਤ ਨੂੰ ਅਟਲ ਰਾਜ ਦੇ ਦਿੱਤਾ, ਸਦੀਵੀ ਰਾਜ ਦੇ ਦਿੱਤਾ, ਵੱਡੀ ਪਦਵੀ ਦੇ ਦਿੱਤੀ ਧਰੂ ਭਗਤ ਨੂੰ। ਕਹਿਣ ਲੱਗੇ ਬੇਡੀ ਕੇ ਗੁਣ ਸੁਰਨੀ ਬਾਈ ਜਲਦ ਬਾਂਧ ਧਰੂ ਥਾਪਿਓ ਹੋ। ਕਹਿਣ ਲੱਗੇ ਸਾਰੀ ਸ੍ਰਿਸ਼ਟੀ ਦਾ ਧਰੂ ਨੂੰ ਮਾਲਕ ਬਣਾ ਦਿੱਤਾ ਉਸਨੇ। ਸਮੁੰਦਰ ਤੇ ਜਲਦ ਬੰਦ, ਉਸਨੇ ਸਮੁੰਦਰ ਤੇ ਪੁਲ ਬੰਨ ਦਿੱਤਾ। ਕਹਿਣ ਲੱਗੇ ਪਰਮਾਤਮਾ ਉਹਦੇ ਨਾਮ ਨੇ ਔਰ ਕਹਿਣ ਲੱਗੇ, ਨਾਮੇ ਕੇ ਸੁਆਮੀ ਸੀ ਬਹੋਰੀ ਲੰਕ ਵਿਭੀਖਣ ਆਪਿਓ। ਕਿ ਜਿਹੜਾ ਨਾਮਦੇਵ ਜਿਸ ਭਗਤ ਨਾਮਦੇਵ ਜਿਸ ਨੂੰ ਯਾਦ ਕਰ ਰਿਹਾ ਨਾ, ਜਿਸ ਤਰਖਾਨ ਨੂੰ, ਉਸਨੇ ਲੰਕਾ ਦੇ ਵਿੱਚੋਂ ਸੀਤਾ ਮੋੜ ਕੇ ਲਿਆਂਦੀ ਸੀ ਤੇ ਉੱਥੋਂ ਦਾ ਜਿਹੜਾ ਰਾਜ ਸੀ ਲੰਕਾ ਦਾ, ਵਿਭੀਖਣ ਨੂੰ ਲੰਕਾ ਦਾ ਰਾਜਾ ਬਣਾ ਦਿੱਤਾ, ਵਿਭੀਖਣ ਨੂੰ ਉੱਥੋਂ ਦਾ ਮਾਲਕ ਬਣਾ ਦਿੱਤਾ ਸੀ। ਐਸਾ ਮੇਰਾ ਪ੍ਰਭੂ ਪਰਮਾਤਮਾ ਹੈ ਜਿਹੜਾ ਉਸ ਨੂੰ ਯਾਦ ਕਰਦਾ, ਉਹਦੇ ਕਾਰਜ ਸਵਾਰਦਾ, ਉਹਦੇ ਹਰ ਕਾਰਜ ਦੇ ਵਿੱਚ ਆ ਕੇ ਉਹ ਆ ਕੇ ਉਹਦੇ ਕਾਰਜ ਸਵਾਰਦਾ, ਉਹਦਾ ਦੁੱਖ ਸੁਣਦਾ ਤੇ ਉਹਦੇ ਕਾਰਜਾਂ ਵਿੱਚ ਆਪ ਆ ਕੇ ਖਲੋ ਜਾਂਦਾ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਸੋ ਪਰਮਾਤਮਾ ਦੇ ਨਾਮ ਨਾਲ ਜੁੜੀਏ, ਪਰਮੇਸ਼ਰ ਦੀ ਬੰਦਗੀ ਕਰੀਏ ਤੇ ਉਸ ਬੰਦੇ ਦੀ ਜਿੱਥੇ ਜ਼ਿੰਦਗੀ ਸੋਹਣੀ ਬਣਾਉਂਦਾ, ਉੱਥੇ ਉਹਦਾ ਰਹਿਣ ਬਹਿਣ ਵੀ ਬੜਾ ਸੋਹਣਾ ਬਣਾਉਂਦਾ, ਸੁੰਦਰ ਬਣਾਉਂਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੇ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਬਲ ਬੁੱਧੀ ਦਾਤ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਪਿਆਰ ਨਾਲ ਫਤਿਹ ਬੁਲਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।